ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦਾ ਕੱਟਾ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆਓਗੇ, ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਹੈਗਾ ਕੁਲਦੀਪ ਸਿੰਘ, ਪਿੰਡ ਹੈਗਾ ਅਤਲਾ ਕਲਾਂ, ਡਿਸਟ੍ਰਿਕਟ ਮਾਨਸਾ।
ਜ਼ਿਲ੍ਹਾ ਮਾਨਸਾ ਪੈ ਗਿਆ, ਪਿੰਡ ਅਤਲਾ ਕਲਾਂ।
ਹਾਂ, ਜੋਗੀ ਪੀਰਾਂ ਦੇ ਲਾਗੇ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਚੌਂਤੀ ਚੌਵੀ ਅੱਠ ਇਕਹੱਤਰ ਜੀ।
ਚੁਰਾਨਵੇਂ ਛੇ ਸੌ ਚੌਂਤੀ
ਚੌਵੀ ਅੱਠ ਇਕਹੱਤਰ।
ਚੌਵੀ ਅੱਠ ਸੌ ਇਕਹੱਤਰ।
ਹਾਂਜੀ।
ਜਿਹੜਾ ਆਪਾਂ ਕੱਟਾ ਦੇਖੀ ਨੇ ਮੇਲ ਕਾਫ, ਇਹ ਕਿੰਨੀ ਉਮਰ ਹੋ ਗਈ ਕੱਟੇ ਦੀ ਇਹਦੀ?
ਇਹਦੀ ਸਤਾਈ ਮਹੀਨੇ ਦੀ ਉਮਰ ਜੀ।
ਸਤਾਈ ਮਹੀਨੇ ਉਮਰ ਤੇ ਦੋਂਦਾ ਹੋ ਗਿਆ ਹਨਾ?
ਹਾਂਜੀ, ਦੋ ਦੰਦ ਹੋ ਗਏ ਜੀ।
ਠੀਕ ਹੈ, ਕਿਹੜੇ ਸਾਨ ਦਾ ਬੱਚਾ ਜੀ ਇਹ?
ਇਹ ਸਿਕੰਦਰ ਦਾ ਬੱਚਾ ਜੀ।
ਐਲ ਡੀ ਐਫ ਵਾਲੇ ਲਕਸ਼ਮੀ ਡੇਅਰੀ ਫਾਰਮ ਵਾਲੇ ਸਿਕੰਦਰ ਸੀਮਨ ਪਾਪ ਰੱਖਿਆ ਸੀਗਾ।
ਹਾਂ, ਲਕਸ਼ਮੀ ਡੇਅਰੀ ਫਾਰਮ ਵਾਲੇ ਦਾ ਜੀ। ਹਾਂਜੀ, ਸੀਮਨ ਆਪਾਂ ਆਪ ਡਾਇਰੈਕਟ ਲੈਤਾ ਸੀ, ਉਹਨੂੰ ਤਾਂ ਆਪ ਹੀ ਰੱਖਿਆ ਸੀ ਜੀ।
ਠੀਕ ਹੈ, ਚੰਗੀ ਮੈਂ ਦਾ ਵਧੀਆ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਸੀ ਮੱਝ ਇਹਦੇ ਬੱਚਾ ਇਹ?
ਉਹਦਾ ਮੱਝ ਦੂਜੇ ਸੂਏ ਸੀ, ਕੱਟਾ ਸੋਲਾਂ ਕਿਲੋ ਦੁੱਧ ਦਿੱਤਾ ਸਾਡੇ ਕੋਲ।
ਸਰ ਦੂਜੇ ਸੂਏ ਜਿਹਦੇ ਕੱਟਾ ਹੋਇਆ ਉਦੋਂ ਆਪਣੇ ਕੋਲ ਸੋਲਾਂ ਕਿਲੋ ਤੇ ਆਪਾਂ ਚੋਲਿਆ ਮੈਂ ਤੇ ਮੱਝ ਆਪਾਂ ਅੱਗੇ ਸੇਲ ਕਰਤੀ ਹੈ ਨਾ।
ਹਾਂ, ਉਦੋਂ ਸੋਲਾਂ, ਹਾਂ, ਚੋਇਆ ਸੋਲਾਂ ਕਿਲੋ। ਅੱਗੇ ਸੇਲ ਕਰਤੀ, ਤੀਜੇ ਸੂਏ ਮੱਝ ਅਸੀਂ ਨੇ ਸੇਲ ਕਰਤੀ।
ਵਧੀਆ ਚੰਗੇ ਕੱਦ ਕਾਠ ਵਾਲੀ ਮੈਂ ਸੀ।
ਹਾਂਜੀ, ਇੱਕ ਲੱਖ ਸਾਢੇ ਬਾਈ ਹਜ਼ਾਰ ਦੀ ਸੇਲ ਕਰੀ ਸੀ।
ਅੱਛਾ, ਇੱਕ ਬਾਈ ਦੀ ਮੈਂ ਇਹਦੀ ਬੇਗੀ ਸੀਗੀ ਮਾਂ ਇਹ ਤੀਜੇ ਸੂਏ ਜਦੋਂ ਸੂਣ ਵਾਲੀ ਸੀਗੀ।
ਹਾਂ, ਇਹਦੀ ਮਾਂ ਜਿਹੜੀ ਸੇਲ ਕਰੀ। ਹਾਂ, ਤੀਜੇ ਸੂਏ ਸੂਣ ਵਾਲੀ ਕਰਤੀ ਸੀ।
ਠੀਕ ਹੈ, ਤੇ ਹੁਣ ਮੱਝ ਵਗੈਰਾ ਤਾਂ ਨਹੀਂ ਕ੍ਰਾਸ ਕਰਵਾਈ ਹਾਲੇ ਤੱਕ ਆਪੇ ਤੋਂ ਕੋਈ?
ਹਾਂਜੀ। ਨਹੀਂ, ਮੱਝ ਮੁੱਝ ਕੁਛ ਨਹੀਂ ਕ੍ਰੋਸ ਕਰਾਈ ਜੀ।
ਠੀਕ ਹੈ, ਮੰਨ ਕੇ ਚੱਲੇ ਵੀ ਕ੍ਰੋਸਿੰਗ ਦੇਣ ਦੇ ਤਾਂ ਕਾਬਲ ਹੋ ਚੱਲਿਆ ਇਹ।
ਹਾਂ, ਕਾਬਲ ਹੋ ਚੱਲਿਆ, ਆਏ ਸੀ ਪਰ ਅਸੀਂ ਛੱਡਿਆ ਨਹੀਂ ਹੈਗਾ ਜੀ।
ਠੀਕ ਹੈ, ਹੁਣ ਆਪਾਂ ਇਹ ਵੇਚਣਾ ਗਾ।
ਹਾਂ, ਸੇਲ ਕਰਨਾ ਜੀ।
ਠੀਕ ਹੈ, ਭਾਵ ਯਾਰ ਇਹਦਾ ਕੀ ਰਹੂਗਾ?
ਭਾਰ ਜੀ ਫੋਨ ਤੇ ਕਰਾਂਗੇ।
ਤੋਰੀ ਵੀਰੇ ਬਾਹਰ ਨੂੰ। ਸੋ ਵੀਰੋ ਰੇਟ ਇਹਦਾ ਫੋਨ ਤੇ ਹੋਊਗਾ। ਲਕਸ਼ਮੀ ਡੇਅਰੀ ਫਾਰਮ ਵਾਲੇ ਸਿਕੰਦਰ ਸਾਹਨ ਦਾ ਬੱਚਾ ਹੈਗਾ। ਸੋ ਪੂਸ ਵਗੈਰਾ ਦੇਖੋ, ਜਮਾ ਕਾਲੀ ਆ ਹਨਾ ਵੀਰੇ?
ਹਾਂ, ਜੈਡ ਬਲੈਕ ਹੈ।
ਸੋ ਜੈਡ ਬਲੈਕ ਟੇਲ ਆ ਬਿਲਕੁਲ, ਇੱਕ ਵਾਲ ਨਹੀਂ ਵਾਈਟ। ਤੇ ਮੱਝ ਦੀ ਪੂਸ ਕਿਵੇਂ, ਕਾਲੀ ਸੀ ਜਾਂ ਚਿੱਟੀ ਸੀ ਥੋੜੀ?
ਉਹਦੇ ਹੈਗੀ ਸੀਗੀ ਚਾਰ ਉਂਗਲਾਂ ਵਾਂਗੂ ਚਿੱਟੀ ਪੂਛ।
ਠੀਕ ਹੈ, ਸੋ ਪਿੱਠ ਪੁੱਠ ਦੀ ਬਣਤਰ ਦੇਖੋ ਤੇ ਕੱਦ ਕੁੱਦ ਦੇਖੋ ਕੱਟੇ ਦਾ, ਬਹੁਤ ਜ਼ਿਆਦਾ ਚੰਗਾ ਸੋਹਣਾ ਸੁਨੱਖਾ ਕੱਟਾ ਹੈਗਾ। ਪਿੱਠ ਪੁੱਠ ਦੀ ਬਣਤਰ ਤੇ ਲੰਬੀ ਲੱਤ ਦਾ ਜਮਾ, ਤੇ ਟੈਸਟੀਕਲ ਵਗੈਰਾ ਦੇਖੋ, ਸੋਹਣੇ ਪੱਧਰੇ ਟੈਸਟੀਕਲ ਤੇ ਚੰਗਾ ਸੋਹਣਾ ਅੱਗੇ ਬਰੀਡਿੰਗ ਲਈ ਇਹ ਕੱਟਾ ਤਿਆਰ ਹੋਣਾਗਾ, ਬਾਈਆਂ ਨੇ ਬਕਾਊ ਕੀਤਾਗਾ। ਸੋ ਸਿੰਗ ਮੂੰਹ ਮੱਥਾ ਦੇਖੋ ਇਹਦਾ ਸਾਫ ਸੁਥਰਾ। ਤੇ ਬਾਕੀ ਨੱਥ ਵੀਰੇ ਹਜੇ ਪਾਈ ਨਹੀਂ ਆਪਾਂ ਇਹਦੇ ਹਨਾ?
ਹਾਂ, ਪਾਈ ਨਹੀਂ ਬਈ।
ਅੱਛਾ, ਉਹ ਮੰਨ ਲਾ ਠੰਡਾ ਸੀਲ ਹੈ ਜਮਾ ਪੂਰਾ। ਸੋ ਸੀਲ ਨਸਲ ਦਾ ਫਰਕ ਜਿਵੇਂ ਕਹਿੰਦੇ ਪੈਂਦਾ, ਤੇ ਨੱਥ ਨਹੀਂ ਪਾਈ, ਕੱਲੀ ਮੋਹਰੀ ਨਾਲ ਬਸ ਲੈ ਕੇ ਇੱਦੇ ਤੁਰੇ ਫਿਰਦੇ ਰਹਿੰਦੇ ਆ। ਵੈਸੇ ਘਰੇ ਕਹਿੰਦੇ ਸੰਗਲ ਵੀ ਪਾ ਲੈਂਦੇ, ਅੱਜ ਮੋਹਰੀ ਪਾਈ ਆ। ਤੇ ਕੋਈ ਮੰਨ ਕੇ ਚਲੋ ਹਬੜਾ ਦਬੜੀ ਨਹੀਂ ਕਰਦਾ ਇਹ। ਤੇ ਪੁੜਾ ਵਗੈਰਾ ਦੇਖੋ ਕੱਟਿਆ ਜਮਾ, ਹਲੇ ਸਿਰਫ ਦੋਂਦਾ ਕੱਟਾ ਹੋਇਆ। ਟੈਸਟੀਕਲ ਵਗੈਰਾ ਦੇਖੋ ਥੱਲੇ ਤੋਂ ਸਾਫ ਸੁਥਰੇ ਜਮਾ, ਤੇ ਚੜਾਈ ਚੜੂਈ ਦੇਖੋ। ਤੇ ਬਾਕੀ ਵੀਰੇ ਨਾਲ ਖੜੀ ਮਾੜਾ ਜਿਹਾ ਕੱਦ ਦਾ ਅੰਦਾਜ਼ਾ ਲਾ ਦਈਏ। ਸੋ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਪੂਰਾ ਵੱਡਾ ਕੱਦ ਆ। ਹਲੇ ਆਪਾਂ ਹਿਸਾਬ ਲਾਈਏ ਦੋ ਸਾਲ ਇਹਨੇ ਗਰੋਥ ਹੋਰ ਕਰਨੀ ਆ ਹਨਾ?
ਹਾਂ, ਹਜੇ ਦੋ ਸਾਲ ਹੋਰ ਗਰੋਥ ਕਰਨੀ।
ਦੋ ਸਾਲਾਂ ਨੂੰ ਚੰਗਾ ਸੋਹਣਾ ਸਾਹਣ ਤਿਆਰ ਹੋ ਜਾਊਗਾ।
ਹਾਂ ਹਾਂ।
ਤੇ ਮੁੱਲ ਹੋਊਗਾ
ਬਾਕੀ ਠੰਡਾ ਠੁੰਡਾ ਬਹੁਤ ਆਇਆ, ਅਸੀਂ ਤਾਂ ਸੰਗਲੀ ਪਾਈ ਰੱਖ ਦਿਆਂਗੇ, ਮੂਹਰੀ ਵੀ ਹੁਣ ਪਾਈ ਅਸੀਂ ਤਾਂ ਜੀ।
ਠੀਕ ਠੀਕ ਹੈ, ਮੁੱਲ ਇਹਦਾ ਫੋਨ ਤੇ ਹੋਊਗਾ, ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਊਗਾ ਜਮਾ।
ਹਾਂ, ਫੋਨ ਫੋਨ ਜਮਾਂ ਜਾਇਜ਼ ਰੇਟ ਕਰਾਂਗੇ।
ਠੀਕ ਹੈ, ਵੀ ਮੰਨ ਕੇ ਜਿਹੜਾ ਆਪਾਂ ਨੂੰ ਇਹ ਵੀ ਰੱਖਣ ਵਾਲਾ ਬੰਦਾ ਲੈ ਜੇ ਕੱਟਾ।
ਹਾਂ, ਆਪਾਂ ਦਿਨ ਹੀ ਰੱਖਣ ਵਾਲੇ ਨੂੰ ਆਪਣੇ।
ਠੀਕ ਹੈ, ਸੋ ਬਾਕੀ ਸਿੰਗ ਮੂੰਹ ਮੱਥਾ ਦੇਖੋ ਨੇੜ ਤੋਂ ਜਮਾ, ਬਿਲਕੁਲ ਕੁੰਡਾ ਸਿੰਗ ਆ ਕੱਟੇ ਦਾ ਜਮਾ, ਤੇ ਦੋਂਦਾ ਜਮਾ ਮੂੰਹ ਹਨਾ।
ਹਾਂ ਹਾਂ ਹਾਂ
ਸੋ ਦੰਦ ਦੇਖੋ, ਦੋ ਦੋ ਦੂਜੇ ਦੰਦ ਖੜੇ ਆ, ਦੋ ਦੰਦ ਹਲੇ।
ਬਸ ਪੁੱਤ।
ਤੇ ਦੋਂਦਾ ਕੱਟਾ ਜਮਾ ਬਸ ਠੀਕ ਆ ਵੀਰੇ। ਤੇ ਬਾਕੀ ਕੁੰਬੜਾ ਵਗੈਰਾ ਦੇਖੋ, ਭੋਲਾ ਕੁੰਬੜਾ ਨਹੀਂ, ਪਤਲੀ ਕੁੰਬੜੇ ਦਾ ਜਮਾ, ਤੇ ਪੂਰਾ ਰਾਜੀ ਕੱਟਾ, ਚੰਗਾ ਬਰੀਡਿੰਗ ਵਾਲਾ। ਤੇ ਬਾਈ ਜੀ ਨੰਬਰ ਬੋਲੇ ਦੁਬਾਰੇ ਆਪਣਾ।
ਚੁਰਾਨਵੇਂ ਛੇ ਚੌਂਤੀ ਬਈ।
ਚੁਰਾਨਵੇਂ ਛੇ ਸੌ ਚੌਂਤੀ
ਚੌਵੀ ਅੱਠ ਇਕਹੱਤਰ।
ਚੌਵੀ ਅੱਠ ਸੌ ਇਕਹੱਤਰ, ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ ਪੈ ਗਿਆ। ਸੋ ਕੋਈ ਵੀ ਵੀਰ ਕੱਟਾ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਰੋ ਟੈਸਟੀਕਲ ਵਗੈਰਾ ਆਪਾਂ ਨੇੜ ਤੋਂ ਫਿਰ ਦਿਖਾ ਦਿੰਦੇ ਹਾਂ। ਪੂਰੇ ਸਾਫ ਸੁਥਰੇ ਚੰਗੇ ਟੈਸਟੀਕਲਾਂ ਦਾ ਕੱਟਾ ਇਹ ਵਿਕਾਊ ਆ, ਪਿੰਡ ਅਤਲਾ ਕਲਾਂ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।